ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉ ਮੈਲੇ ਬਾਹਿਰੁ ਨਿਰਮਲ, ਬਾਹਿਰੁ ਨਿਰਮਲ ਜਿਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਇਹ ਤ੍ਰਿਸ਼ਨਾ ਵੱਡਾ ਰੋਗ ਲਗਾ, ਮਰਨ ਮਨੁ ਵਿਸਾਰਿਆ। ਵੇਦਾਂ ਮੈਂ ਨ ਉਤਮ ਸੋ ਸੁਨੇ ਨਾਹੀ, ਫਿਰੇ ਜਿਉ ਬੇਤਾਲਿਆ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ। ਜਿਉ ਨਿਰਮਲ ਬਾਹਿਰੁ ਨਿਰਮਲ, ਬਾਹਿਰੁ ਤਾਂ ਨਿਰਮਲ ਜਿਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੇ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਇਹ ਦੋ ਪੌੜੀਆਂ 19ਵੀਂ ਤੇ 20ਵੀਂ ਸਾਨੂੰ ਇਹ ਉਪਦੇਸ਼ ਕਰਦੀਆਂ ਹਨ ਕਿ ਇਨਸਾਨ ਦੀ ਜਿਹੜੀ ਬਾਹਰਲੀ ਸੁਚਮਤਾ ਹੈ, ਪਵਿੱਤਰਤਾ ਹੈ, ਸਰੀਰ ਕਰਕੇ ਨਹਾਣਾ ਧੋਣਾ, ਬੜੇ ਸੋਹਣੇ ਬਸਤਰ ਪਹਿਨਣੇ, ਬੜੇ ਧਾਰਮਿਕ ਲਿਬਾਸ ਪਹਿਨ ਕੇ ਆਪਣੇ ਆਪ ਨੂੰ ਉੱਚਾ ਸੁੱਚਾ ਦੱਸਣ ਦਾ ਯਤਨ ਕਰਨਾ, ਇਹ ਨਿਸਫਲ ਹਨ। ਜਿਤਨੀ ਦੇਰੀ ਅਸੀਂ ਮਨ ਕਰਕੇ, ਆਤਮਾ ਕਰਕੇ ਪਰਮਾਤਮਾ ਨਾਲ ਨਾ ਜੁੜੀਏ, ਪ੍ਰਭੂ ਪਿਆਰ ਨਾ ਕਰੀਏ, ਤੇ ਉਸ ਪਿਆਰ ਦੇ ਸਦਕਾ ਸਾਡਾ ਆਚਰਨ ਪਵਿੱਤਰ ਹੋ ਜਾਏ, ਸਾਡੇ ਮਨ ਚੋਂ ਵਿਕਾਰੀ ਫੁਰਨੇ ਬੰਦ ਹੋ ਜਾਣ, ਸੰਸਾਰ ਦੇ ਭਲੇ ਦੀਆਂ ਭਾਵਨਾਵਾਂ ਜਾਗ ਪੈਣ ਤੇ ਕੁਕਰਮਾਂ ਤੋਂ ਅਸੀਂ ਪਿੱਛੇ ਹਟ ਜਾਈਏ, ਸਾਡੀ ਸੋਚ, ਮਨ, ਆਤਮਾ ਪਵਿੱਤਰ ਹੋ ਜਾਏ। ਜਿਤਨੀ ਦੇਰੀ ਐਸਾ ਨਹੀਂ ਹੁੰਦਾ ਤੇ ਕੋਈ ਵੀ ਸਾਡੇ ਬੈਰੂਨੀ ਭੇਖ, ਧਾਰਮਿਕ ਭੇਖ, ਬੈਰੂਨੀ ਜਿਹੜੇ ਅਸੀਂ ਦਿਖਾਵੇ ਕਰਦੇ ਹਾਂ, ਇਹਨਾਂ ਦਾ ਕੋਈ ਉੱਕਾ ਮੁੱਲ ਨਹੀਂ ਹੈ, ਜੇ ਅੰਦਰੋਂ ਅਸੀਂ ਪਵਿੱਤਰ ਨਹੀਂ ਹਾਂ। ਗੱਲ ਤੇ ਮਨ ਦੇ ਪਵਿੱਤਰ ਹੋਣ ਦੀ, ਗੱਲ ਤੇ ਮਨ ਦੇ ਨਾਲ ਆਤਮਾ ਪਵਿੱਤਰ ਹੋਣ ਦੀ ਹੈ। ਗੁਰਬਾਣੀ 'ਚ ਵੀ ਜ਼ਿਕਰ ਆਇਆ ਹੈ, ਕਈ ਲੋਕ ਕਹਿ ਦਿੰਦੇ ਨੇ ਜੀ ਸਰੀਰ ਪਵਿੱਤਰ ਹੋ ਜਾਂਦਾ ਹੈ, ਮਨ ਵੀ ਮੈਲਾ ਹੋ ਜਾਂਦਾ, ਪਰ ਆਤਮਾ ਕਦੇ ਮੈਲਾ ਨਹੀਂ ਹੁੰਦਾ, ਕਿਉਂਕਿ ਆਤਮਾ ਪ੍ਰਭੂ ਦਾ ਅੰਸ਼ ਹੈ। ਇਹ ਭੁਲੇਖਾ ਕੱਢ ਦਿਓ। ਜਦੋਂ ਮਨ ਮੈਲੇ ਕੰਮ ਕਰਦਾ ਹੈ ਔਰ ਮਨ ਦੇ ਆਖੇ ਲੱਗ ਕੇ ਤਨ ਸਰੀਰ ਮੈਲੇ ਕੰਮ ਕਰਦਾ ਹੈ, ਤੇ ਆਤਮਾ ਕਿਤੇ ਵੱਖ ਨਹੀਂ ਜਾ ਕੇ ਬਹਿ ਜਾਂਦਾ, ਉਹ ਵੀ ਵਿੱਚ ਹੀ ਹੁੰਦਾ ਹੈ। ਤਾਂ ਆਤਮਿਕ ਸ਼ਕਤੀ ਹੀ ਹੈ ਜਿਹਦੇ ਆਸਰੇ ਮਨ ਵੀ ਕਿਰਿਆਸ਼ੀਲ ਹੈ ਤੇ ਜਿਹਦੇ ਆਸਰੇ ਤਨ ਵੀ ਕੰਮ ਕਰਦਾ ਹੈ। ਲਿਹਾਜ਼ਾ ਮਨ ਤਨ ਦੇ ਨਾਲ ਨਾਲ ਆਤਮਾ ਵੀ ਮੈਲਾ ਹੋ ਜਾਂਦਾ ਹੈ। ਅਸੀਂ ਕਹਿੰਦੇ ਨੇ ਬੜਾ ਮਲੀਨ ਆਤਮਾ ਹੈ, ਬੜੀ ਦੁਸ਼ਟ ਆਤਮਾ ਹੈ, ਸਾਡੇ ਮੂੰਹ ਕਈ ਦਫਾ ਲਫ਼ਜ਼ ਕਿਸੇ ਲਈ ਨਿਕਲ ਜਾਂਦੇ ਨੇ। ਤੋ ਗੁਰਬਾਣੀ ਵਿੱਚ ਜ਼ਿਕਰ ਆਇਆ, ਮੈਲੀ ਕਾਇਆ ਹੰਸ ਸਮੇਤ। ਇਹ ਸ਼ਬਦ ਲੰਬਾ ਚੌੜਾ, ਇਸ ਸ਼ਬਦ ਵਿੱਚ ਜਿੱਥੇ ਹੋਰ ਕੀ ਕੀ ਮੈਲਾ ਹੈ, ਉੱਥੇ ਨਾਲ ਇਹ ਵੀ ਕਿਹਾ ਕਿ ਮੈਲੀ ਕਾਇਆ ਹੰਸ ਸਮੇਤ। ਹੰਸ ਹੋਇਆ ਅੰਦਰ ਜੀਵ ਆਤਮਾ ਜਿਹੜਾ ਇੱਕ ਪੰਛੀ ਦੀ ਤਰ੍ਹਾਂ ਉੱਡ ਜਾਂਦਾ ਸਰੀਰ ਵਿੱਚੋਂ, ਤੇ ਕਾਇਆ ਹੋ ਗਈ ਸਰੀਰ। ਮੈਲੀ ਕਾਇਆ ਹੰਸ ਸਮੇਤ, ਕਾਇਆ ਵੀ ਇਸ ਜੀਵਾਤਮਾ ਰੂਪੀ ਹੰਸ ਸਮੇਤ ਮੈਲੀ ਹੁੰਦੀ ਹੈ।
ਆਤਮਾ ਵੀ ਮੈਲਾ ਹੁੰਦਾ ਹੈ, ਇਸ ਕਾਰਨ ਇਹ ਆਤਮਾ ਸਰੀਰ ਵਿੱਚ ਬੈਠਾ ਪਰਮਾਤਮਾ ਵਿੱਚ ਸਮਾ ਨਹੀਂ ਸਕਦਾ। ਇਹ ਜਨਮ ਮਰਨ ਦੀ ਗੇੜੀ 'ਚ ਪੈ ਜਾਂਦਾ ਹੈ, ਕਿਉਂਕਿ ਇਹ ਇਸ ਯੋਗ ਨਹੀਂ ਰਹਿੰਦਾ ਉਸ ਪ੍ਰਭੂ ਵਿੱਚ ਸਮਾ ਸਕੇ। ਤੋ ਇਹ 19ਵੀਂ ਪੌੜੀ ਗੁਰੂ ਜੀ ਕਹਿੰਦੇ ਨੇ, ਜਿਉ ਮੈਲੇ ਬਾਹਰੋਂ ਨਿਰਮਲ। ਜਿਹੜੇ ਬੰਦੇ ਬਾਹਰੋਂ ਤੋਂ ਨਿਰਮਲ, ਸਵੱਛ, ਬੜੇ ਸੋਹਣੇ ਧਾਰਮਿਕ ਲਿਬਾਸ ਪਹਿਨ ਕੇ ਉੱਚੇ ਸੁੱਚੇ ਲੱਗਦੇ ਨੇ, ਪਰ ਜਿਉ ਮੈਲੇ, ਦਿਲ ਤੋਂ ਮੈਲੇ ਨੇ, ਅੰਦਰ ਉਹਨਾਂ ਦੇ ਵਿਕਾਰੀ ਫੁਰਨੇ ਉੱਠਦੇ ਨੇ, ਅੰਦਰੋਂ ਸੋਚ ਪਵਿੱਤਰ ਨਹੀਂ, ਈਰਖਾ, ਦਵੈਕ, ਵੈਰ, ਵਿਰੋਧ, ਹਉਮੈ, ਮਾਇਆ ਦੀ ਲੋਭ ਲਾਲਚ, ਤ੍ਰਿਸ਼ਨਾ ਆਦਿ, ਇਹ ਅੰਦਰੋਂ ਮੈਲ ਲੱਗੀ ਹੋਈ ਹੈ। ਬਾਹਰੋਂ ਨਿਰਮਲ ਜਿਉ ਤਾਂ ਮੈਲੇ, ਬਾਹਰੋਂ ਤਾਂ ਨਿਰਮਲ ਦਿਸ ਰਹੇ ਨੇ, ਪਰ ਜਿਉ ਤਾਂ ਮੈਲੇ, ਜਿਉ ਅੰਦਰੋਂ ਮੈਲੇ ਨੇ। ਤਿਨੀ ਜਨਮ ਜੂਐ ਹਾਰਿਆ। ਉਹਨਾਂ ਨੇ ਮਾਨੋ ਕਿ ਆਪਣੀ ਜਿਹੜੀ ਇਹ ਉੱਚਾ ਸੁੱਚਾ ਇਨਸਾਨੀ ਜੀਵਨ ਮਿਲਿਆ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹੜੀ ਪਰਮਾਤਮਾ ਦੇ ਮਿਲਾਪ ਵਾਲੀ ਇਹ ਸਾਨੂੰ ਮਿਲੀ ਸੀ, ਇੱਕ ਸਮਾਂ ਮਿਲਿਆ ਸੀ ਸਾਨੂੰ, ਇੱਕ ਸਮਾਂ ਮਿਲਿਆ ਸੀ ਕਿ ਇਸ ਸਮੇਂ ਅਸੀਂ ਇਨਸਾਨੀ ਜ਼ਿੰਦਗੀ ਦਾ ਸਮਾਂ ਜਿਹੜਾ ਹੈ, ਇਹ ਨਾਮ ਬਾਣੀ ਵੀ ਜੋੜੀਏ, ਹਿਰਦਾ ਪਵਿੱਤਰ ਕਰੀਏ। ਉਹਨਾਂ ਨੇ ਇਹ ਜਨਮ ਮਾਨੋ ਹਾਰ ਲਿਆ। ਬਾਹਰੋਂ ਨਿਰਮਲ ਜਿਉ ਤਾਂ ਮੈਲੇ, ਜਦੋਂ ਜਿਉ ਮੈਲੇ ਨੇ, ਤਿਨੀ ਜਨਮ ਜੁਆ ਹਾਰਿਆ। ਉਹਨਾਂ ਨੇ ਫਿਰ ਇਹ ਜਨਮ ਮਾਨੋ ਇਵੇਂ ਹਾਰ ਲਿਆ ਜਿਵੇਂ ਕੋਈ ਜੂਏ ਦੀ ਬਾਜੀ ਵਿੱਚ ਜਾ ਕੇ ਆਪਣਾ ਧਨ ਦੌਲਤ ਸਭ ਕੁਝ ਹਾਰ ਆ ਜਾਏ, ਜਿਵੇਂ ਪਾਂਡੂ ਆਪਣੀ ਇਸਤਰੀ ਤੱਕ ਵੀ ਸਭ ਕੁਝ ਹਾਰ ਗਏ ਸਨ। ਮਾਨੋ ਉਹ ਬੰਦਾ ਇਸ ਤਰ੍ਹਾਂ ਦਾ ਜੀਵਨ ਗੁਜ਼ਾਰ ਰਿਹਾ, ਹਾਰ ਵਾਲਾ ਹੀ ਜੀਵਨ ਗੁਜ਼ਾਰ ਰਿਹਾ। ਉਹ ਕੋਈ ਜੀਵਨ ਦੀ ਜਿੱਤ ਵਾਲੇ ਪਾਸੇ ਨਹੀਂ ਵਧ ਰਿਹਾ। ਜਿਹਦਾ ਮਨ ਮੈਲਾ ਹੈ, ਪਰ ਉਹ ਸਰੀਰਕ ਸਵੱਛਤਾ, ਬਾਹਰਲੀ ਸਵੱਛਤਾ ਦੱਸਦਾ ਫਿਰਦਾ ਹੈ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ, ਕਿਉਂਕਿ ਉਸ ਨੂੰ ਮੌਤ ਭੁੱਲ ਗਈ ਹੈ। ਰਚਣ ਵਾਲਾ ਪਰਮਾਤਮਾ ਭੁੱਲ ਗਿਆ। ਉਸ ਪਰਮਾਤਮਾ ਨੇ ਜਿੱਥੇ ਸਰੀਰ ਦੀ ਰਚਨਾ ਕੀਤੀ, ਇਸ ਦਾ ਵਿਨਾਸ਼ ਵੀ ਉਸਨੇ ਤੈਅ ਕੀਤਾ ਹੋਇਆ ਰੱਬੀ ਹੁਕਮ ਨੇ। ਇਸ ਲਈ ਉਸ ਨੂੰ ਮੌਤ ਭੁੱਲ ਗਈ। ਮਰਨ ਭੁੱਲਣ ਦੇ ਕਾਰਨ ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਤ੍ਰਿਸ਼ਨਾ ਦਾ ਵੱਡਾ ਰੋਗ ਲੱਗ ਗਿਆ। ਲੋਭ ਲਾਲਚ ਵਿੱਚ ਪੈ ਕੇ ਦੁਨੀਆ ਲੁੱਟਣ ਵਾਸਤੇ ਉੱਠ ਕੇ ਟੁਰ ਪਿਆ। ਅੰਦਰੋਂ ਤੇ ਲੁਟੇਰਾ ਹੈ, ਪਰ ਬਾਹਰੋਂ ਬਾਹਰੋਂ ਉਹ ਸਵੱਛ ਸੁਥਰਾ, ਬੜਾ ਭਲਾ ਮਾਨਸ ਆਪਣੇ ਆਪ ਨੂੰ ਸਾਬਤ ਕਰਨ ਦਾ ਕੋਸ਼ਿਸ਼ ਕਰਦਾ ਹੈ। ਐਸਾ ਬੰਦਾ ਜਿਹੜਾ ਹੈ, ਉਸਨੇ ਜਨਮ ਜੂਏ 'ਚ ਹਾਰ ਲਿਆ, ਕਿਉਂਕਿ ਉਸਨੇ ਮੌਤ ਭੁਲਾ ਕੇ ਤ੍ਰਿਸ਼ਨਾ ਵਾਲਾ ਜੀਵਨ ਜਿਹੜਾ ਹੈ, ਇਹ ਕਮਾਉਣਾ ਸ਼ੁਰੂ ਕਰ ਦਿੱਤਾ। ਵੇਦਾਂ ਮੈਂ ਨਾਮ ਉੱਤਮ, ਸੋ ਸੁਨੇ ਨਾਹੀ। ਇੱਥੇ ਵੇਦਾਂ ਮੈਂ ਨਾਮ ਤੋਂ ਮਤਲਬ ਇਹ ਨਹੀਂ ਲੈ ਲੈਣਾ ਕਿ ਅਸੀਂ ਸਨਾਤਨ ਮਤ ਦੇ ਜਿਹੜੇ ਚਾਰ ਵੇਦ ਨੇ, ਇਹ ਉਹਨਾਂ ਦਾ ਜ਼ਿਕਰ ਹੈ। ਵੇਦਾਂ ਤੋਂ ਭਾਵ ਇੱਥੇ ਧਾਰਮਿਕ ਗ੍ਰੰਥ, ਗੁਰੂ ਦੇ ਗਿਆਨ ਵਾਲੇ ਜਿਹੜੇ ਗ੍ਰੰਥ ਹਨ, ਗ੍ਰੰਥ ਪੋਥੀਆਂ ਨੇ, ਉਹਨਾਂ ਵਿੱਚੋਂ ਨਾਮ ਜੋ ਉੱਤਮ ਹੈ, ਉਹ ਤੇ ਇਹਦੇ ਪੱਲੇ ਪੈਂਦਾ ਨਹੀਂ। ਵੇਦਾਂ ਮੈਂ ਨਾਮ ਉੱਤਮ, ਸੋ ਸੁਨੇ ਨਹੀਂ, ਉਹ ਤੇ ਸੁਣਦੇ ਨਹੀਂ। ਧਾਰਮਿਕ ਗ੍ਰੰਥਾਂ ਵਿੱਚੋਂ ਜੋ ਨਾਮ ਦੀ ਗੱਲ ਸੁਣਨੀ ਸੀ, ਆਤਮਿਕ ਗੁਣਾਂ ਦੀ ਗੱਲ ਸੁਣਨੀ ਸੀ, ਜੀਵਨ ਦੀ ਸਵੱਛਤਾ ਵਾਲਾ ਮਾਰਗ ਸਿੱਖਣਾ ਸੀ, ਉਹ ਤੇ ਸੁਣਦਾ ਨਹੀਂ। ਫਿਰੇ ਜੀਉ ਬੇਤਾਲਿਆ, ਪਰ ਐਸੇ ਜੀਵ ਇਸ ਤਰ੍ਹਾਂ ਸੰਸਾਰ ਘੁੰਮ ਰਹੇ ਨੇ ਬੇਤਾਲੇ, ਭਾਵ ਭੂਤਾਂ ਦੀ ਤਰ੍ਹਾਂ, ਜਿਨ੍ਹਾਂ ਦੇ ਜੀਵਨ ਦਾ ਕੋਈ ਮਰਿਆਦਾ ਹੀ ਨਹੀਂ, ਕੋਈ ਤਾਲ ਹੀ ਨਹੀਂ, ਕੋਈ ਗੁਰਮੁਖਤਾ ਵਾਲੀ ਚਾਲ ਹੀ ਨਹੀਂ। ਐਸੇ ਬੇਤਾਲੇ ਹੋਏ ਉਹ ਬੰਦਾ ਦੁਨੀਆ ਤੇ ਫਿਰਦਾ ਹੈ। ਕਹੈ ਨਾਨਕ ਜਿਨ ਸੱਚ ਤਜਿਆ, ਨਾਨਕ ਆਖਦਾ ਹੈ ਕਿ ਜਿਨ੍ਹਾਂ ਨੇ ਸੱਚ ਤਜਿਆ, ਸੱਚ ਦਾ ਤਿਆਗ ਕੀਤਾ ਤੇ ਕੂੜੀ ਦਿਖਾਵੇ ਕੀਤੇ, ਅੰਦਰੋਂ ਬਾਹਰੋਂ ਇੱਕ ਨਹੀਂ ਹੋਏ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ, ਉਹ ਕੱਚੇ ਹੀ ਰਹਿ ਗਏ। ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਜਿਹੜੇ ਇਸ ਕੂੜ ਵਿੱਚ ਲੱਗੇ ਹੋਏ ਨੇ, ਖਾਲੀ ਝੂਠ ਵਿੱਚ ਲੱਗੇ ਹੋਏ ਨੇ, ਅੰਦਰੋਂ ਅੰਦਰੋਂ ਤਾਂ ਕੂੜ ਨਾਲ ਜੁੜੇ ਹੋਏ ਨੇ, ਪਰ ਬਾਹਰੋਂ ਉਹ ਸੱਚ ਦਾ ਦਿਖਾਵਾ ਕਰ ਰਹੇ ਨੇ, ਉਹਨਾਂ ਵਾਸਤੇ ਕਿਹਾ ਕਿ ਤਿਨੀ ਜਨਮ ਜੂਐ ਹਾਰਿਆ। ਅਗਲੀ ਪੌੜੀ, ਜਿਉ ਨਿਰਮਲ ਬਾਹਰੋਂ ਨਿਰਮਲ। ਦੂਜੇ ਪਾਸੇ ਜਿਨ੍ਹਾਂ ਨੇ ਗੁਰੂ ਦੇ ਲੜ ਲੱਗ ਕੇ ਗੁਰਮੁਖਤਾ ਵਾਲਾ ਜੀਵਨ ਕਮਾ ਕੇ ਆਪਣਾ ਜੀਉ, ਮਨ, ਆਤਮਾ ਪਵਿੱਤਰ ਕਰ ਲਿਆ, ਨਿਰਮਲ ਕਰ ਲਿਆ, ਮਨ ਚੋਂ ਵਿਕਾਰਾਂ ਦੇ ਫੁਰਨੇ ਮੁੱਕ ਗਏ, ਆਸ਼ਾ ਤ੍ਰਿਸ਼ਨਾ ਮੁੱਕ ਗਈਆਂ, ਹਉਮੈ ਮੁੱਕ ਗਈ, ਵੈਰ ਵਿਰੋਧ, ਨਫ਼ਰਤਾਂ, ਇਹ ਸਭ ਔਗਣ ਜਿਨ੍ਹਾਂ ਦੇ ਅੰਦਰੋਂ ਮੁੱਕ ਗਏ, ਅੰਦਰੋਂ ਨਿਰਮਲ ਪਵਿੱਤਰ ਜੀਵਨ ਹੋ ਗਏ। ਜਿਉ ਨਿਰਮਲ ਬਾਹਰੋਂ ਨਿਰਮਲ, ਉਹ ਬਾਹਰੋਂ ਵੀ ਨਿਰਮਲ ਹੀ ਸਨ, ਉਹ ਬਾਹਰੋਂ ਵੀ ਨਿਰਮਲ ਹੋ ਜਾਂਦੇ ਨੇ। ਕਿਉਂ? ਜਦੋਂ ਮਨ ਆਤਮਾ ਨਿਰਮਲ ਹੋ ਗਏ ਤੇ ਸਰੀਰ ਕੋਲੋਂ ਕੰਮ ਹੀ ਨਿਰਮਲ ਹੁੰਦੇ ਨੇ। ਸਰੀਰ ਵੀ ਮਾੜੇ ਕਰਮ ਨਹੀਂ ਕਰਦਾ, ਸਰੀਰਕ ਤੌਰ ਤੇ ਵੀ ਬੰਦਾ ਪਵਿੱਤਰ ਕਰਮ ਹੀ ਕਰਦਾ ਹੈ। ਮਨ ਮੈਲਾ ਤੇ ਤਨ ਮੈਲੇ ਕੰਮ ਕਰੇਗਾ ਨਾ। ਜਦੋਂ ਮਨ ਆਤਮਾ ਪਵਿੱਤਰ ਹੋ ਗਏ ਤੇ ਤਨ ਨੇ ਤੇ ਸੁਥਰੇ ਕੰਮ ਹੀ ਕਰਨੇ ਨੇ। ਤੇ ਇਸ ਲਈ ਜਿਉ ਨਿਰਮਲ ਬਾਹਰੋਂ ਨਿਰਮਲ, ਜੋ ਜਿਉ ਨਿਰਮਲ ਹੈ ਉਹ ਬਾਹਰੋਂ ਵੀ ਨਿਰਮਲ ਹੈ। ਬਾਹਰੋਂ ਤਾਂ ਨਿਰਮਲ ਜਿਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਇਹ ਕਿਉਂ ਹੋ ਗਿਆ? ਇਹ ਕਿਵੇਂ ਹੋ ਗਿਆ ਕਿ ਅੰਦਰੋਂ ਬਾਹਰੋਂ ਨਿਰਮਲ ਕਿਵੇਂ ਹੋ ਗਿਆ? ਸਤਿਗੁਰ ਤੇ ਕਰਨੀ ਕਮਾਣੀ। ਉਹਨਾਂ ਨੇ ਸਤਿਗੁਰ ਦੀ ਬਾਣੀ ਅਨੁਸਾਰ ਆਪਣੇ ਜੀਵਨ ਦੀ ਕਮਾਈ ਕੀਤੀ। ਜੋ ਬਾਣੀ ਨੇ ਕਿਹਾ ਉਹ ਮੰਨਿਆ, ਜੋ ਬਾਣੀ ਨੇ ਨਕਾਰਿਆ ਉਹਨੂੰ ਆਪਣੇ ਮਨ ਵਿੱਚ ਕੋਈ ਥਾਂ ਨਹੀਂ ਦਿੱਤੀ ਜਿਨ੍ਹਾਂ ਨੇ। ਉਹ ਫਿਰ ਬਾਹਰੋਂ ਤਾਂ ਨਿਰਮਲ, ਉਹ ਬਾਹਰੋਂ ਤਾਂ ਵੀ ਨਿਰਮਲ ਹੋ ਗਏ, ਜਿਉ ਨਿਰਮਲ, ਜਿਉ ਵੀ ਨਿਰਮਲ ਹੋ ਗਏ, ਬਾਹਰੋਂ ਵੀ ਤਾਂ ਨਿਰਮਲ ਹੋ ਗਏ, ਕਿਉਂਕਿ ਸਤਿਗੁਰ ਤੇ ਕਰਨੀ ਕਮਾਣੀ, ਉਹਨਾਂ ਦੀ ਜੀਵਨ ਦੀ ਕਮਾਈ ਸਤਿਗੁਰ ਦੀ ਬਾਣੀ ਤੇ ਆਧਾਰਿਤ ਹੈ। ਉਹ ਕੇਵਲ ਮੱਥੇ ਟੇਕਣ ਤੱਕ ਸੀਮਿਤ ਨਾ ਰਹੀਏ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਕੇਵਲ ਇਤਨਾ ਮਤਲਬ ਹੈ ਕਿ ਦਾਤਾ, ਅਸੀਂ ਤੇਰੇ ਅੱਗੇ ਨਤਮਸਤਕ ਹਾਂ, ਜੋ ਤੇਰੇ ਹੁਕਮ ਸਾਡੇ ਸਿਰ ਮੱਥੇ ਤੇ, ਅਸੀਂ ਤੇਰੇ ਹਰ ਹੁਕਮ ਨੂੰ ਪ੍ਰਵਾਨ ਕਰਦੇ ਹਾਂ। ਤੇਰਾ ਸਾਰਾ ਹੁਕਮ ਜਿਹੜਾ ਹੈ ਸਾਡੇ ਲਈ ਭਲਾ ਹੀ ਹੈ, ਹਰ ਗੱਲ ਭਲੀ ਹੈ, ਇੱਕ ਗੱਲ ਵੀ ਐਸੀ ਨਹੀਂ ਜਿਹੜੀ ਮੰਨਣ ਯੋਗ ਨਹੀਂ ਜਾਂ ਸਾਡਾ ਸੁੱਖ ਨਹੀਂ ਮੰਗਦੀ, ਸਾਡਾ ਭਲਾ ਨਹੀਂ ਮੰਗਦੀ। ਇਹ ਇੱਕ ਵਿਸ਼ਵਾਸ ਲੈ ਕੇ ਮੱਥਾ ਟੇਕਣਾ ਔਰ ਫਿਰ ਇਸ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ, ਅਮਲਾਂ ਵਿੱਚ ਲਿਆਣਾ। ਇਹ ਬਾਣੀ ਬਣੀ ਹੈ, ਬਾਣੀ ਅਨੁਸਾਰ ਜੀਵਨ ਬਣਾਉਣਾ ਹੈ, ਜੀਵਨ ਜਿਉਣਾ ਹੈ। ਇਹ ਫਿਰ ਜਿਨ੍ਹਾਂ ਦੀ ਸਤਿਗੁਰ ਦੇ ਅਨੁਸਾਰ ਨਿਰਮਲ ਕਰਨੀ ਹੈ, ਉਹਨਾਂ ਦੇ ਅੰਦਰੋਂ ਬਾਹਰੋਂ ਪਵਿੱਤਰ ਹੋ ਗਏ। ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਉਹਨਾਂ ਦੇ ਮਨ ਦੇ ਜਿਹੜੇ ਵਿਕਾਰੀ ਫੁਰਨੇ ਨੇ ਨਾ, ਉਹ ਅੰਦਰ ਹੀ ਸਮਾ ਜਾਂਦੇ ਨੇ, ਨਾਮ ਬਾਣੀ ਦੀ ਤਾਕਤ ਨਾਲ ਅੰਦਰ ਹੀ ਸਮਾ ਜਾਂਦੇ ਨੇ। ਤੇ ਕੂੜ ਕੀ ਸੋਇ ਪਹੁੰਚੈ ਨਹੀਂ, ਇਹ ਫਿਰ ਝੂਠ ਦੀ ਸੋਹ ਵੀ ਉਹਨਾਂ ਤੱਕ ਨਹੀਂ ਪੁੱਜਦੀ, ਝੂਠ ਦੀ ਉਹਨਾਂ ਨੂੰ ਕੋਈ ਸਾਇਆ ਤੱਕ ਨਹੀਂ ਉਹਨਾਂ ਉੱਤੇ ਪੈਂਦਾ। ਉਹ ਕੂੜੇ ਲਾਲਚਾਂ ਤੋਂ ਉੱਪਰ ਉੱਠ ਕੇ ਉੱਚਾ ਸੁੱਚਾ ਪਵਿੱਤਰ ਨਿਰਮਲ ਜੀਵਨ ਜਿਉਂਦੇ ਨੇ। ਇਹ ਹੈ ਫਿਰ ਬਾਹਰੋਂ ਵੀ ਨਿਰਮਲ ਹੋਣਾ ਤੇ ਅੰਦਰੋਂ ਵੀ ਨਿਰਮਲ ਹੋਣਾ। ਕੂੜ ਕੀ ਸੋਇ ਪਹੁੰਚੈ ਨਹੀਂ, ਕੂੜ ਦਾ ਸੁਨੇਹਾ ਤੱਕ ਉਹਨਾਂ ਦੇ ਅੰਦਰ ਨਹੀਂ ਪਹੁੰਚਦਾ। ਮਨਸਾ ਸੱਚ ਸਮਾਣੀ, ਉਹਨਾਂ ਦੇ ਸਾਹਮਣੇ ਕੂੜ ਵਰਤਦਾ ਸੰਸਾਰ ਵਿੱਚ, ਹਰ ਪਾਸੇ ਕੋਝੇ ਜੀਵਨ ਵਾਲੇ ਲੋਕਾਂ ਨਾਲ ਦਾ ਵਾਹ ਪੈਂਦਾ ਹੈ, ਲੇਕਿਨ ਉਹਦਾ ਅਸਰ ਉਹਨਾਂ ਤੇ ਨਹੀਂ ਪੈਂਦਾ। ਉਹ ਆਪਣੇ ਆਪ ਨੂੰ ਸਵਾਰ ਕੇ ਰੱਖਦੇ ਨੇ, ਆਪਣਾ ਅੰਦਰੋਂ ਮੈਲਾ ਨਹੀਂ ਹੋਣ ਦਿੰਦੇ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਜਿਨ੍ਹਾਂ ਨੇ ਇਹ ਰਤਨਾਂ ਵਰਗਾ ਕੀਮਤੀ ਜਨਮ ਦੀ ਖੱਟੀ ਖੱਟ ਲਈ, ਭਾਵ ਜਿਸ ਕੰਮ ਲਈ ਆਏ ਸਨ ਸੰਸਾਰ ਤੇ, ਉਹ ਕੰਮ ਕਰਕੇ ਗਏ। ਪ੍ਰਭੂ ਤੋਂ ਵਿਛੜੀ ਆਤਮਾ ਨੂੰ ਇੰਨਾ ਪਵਿੱਤਰ ਕਰ ਲਿਆ ਕਿ ਪ੍ਰਭੂ ਰੂਪ ਹੋ ਗਈ, ਰੱਬੀ ਰੂਪ ਹੋ ਕੇ ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਇਹ ਜਿਹੜੇ ਸੰਪੂਰਨ ਹੋ ਕੇ ਗਏ, ਅਧੂਰੇ ਨਹੀਂ ਰਹੇ, ਉਹਨਾਂ ਨੇ ਜਨਮ ਰਤਨ ਖੱਟਿਆ ਮਾਨੋ, ਜਨਮ ਰਤਨ ਦੀ ਖੱਟੀ ਕੀਤੀ, ਕਮਾਈ ਕੀਤੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਉਹ ਨੇ ਅਸਲੀ ਵਣਜਾਰੇ, ਅਸਲੀ ਵਪਾਰੀ। ਹਰ ਬੰਦਾ ਸੰਸਾਰ ਤੇ ਆਇਆ, ਇੱਕ ਨਾਮ ਦਾ ਵਪਾਰ, ਨਾਮ ਦਾ ਸੌਦਾ ਖੱਟਣਾ ਹੈ। ਅਮੁੱਲ ਗੁਣ, ਅਮੁੱਲ ਵਾਪਾਰ, ਅਮੁੱਲ ਵਾਪਾਰੀ, ਅਮੁੱਲ ਭੰਡਾਰ। ਇਹ ਅਮੁੱਲਾ ਸੌਦਾ ਕਰਨ ਆਇਆ ਨਾਮ ਦਾ। ਖਾਲੀ ਰੋਟੀ, ਕਪੜਾ, ਮਕਾਨ ਸਾਡੇ ਜੀਵਨ ਦਾ ਮਕਸਦ ਨਹੀਂ। ਇਹ ਤੇ ਬਾਕੀ ਜੀਵ ਜਾਂ ਜਾਨਵਰ ਵੀ ਆਪਣੇ ਔਲਾਦਾਂ ਪਾਲਦੇ ਨੇ, ਉਹ ਵੀ ਉਹਨਾਂ ਦੀ ਪਾਲਣਾ ਲਈ ਬੰਦੋਬਸਤ ਕਰਦੇ ਨੇ, ਉਹਨਾਂ ਦੀ ਪੈਦਾਇਸ਼ ਦਾ ਸਭ ਕੁਝ ਕਰਦੇ ਨੇ, ਆਪਣੇ ਸਮਰੱਥਾ ਮੁਤਾਬਕ ਆਪਣੇ ਰਹਿਣ ਦੇ ਥਾਂ ਬਣਾਉਂਦੇ ਨੇ। ਇਹ ਕੁਝ ਇਨਸਾਨ ਵੀ ਕਰਦਾ ਰਿਹਾ, ਫਿਰ ਇਹ ਅਸ਼ਰਫੁਲ ਮਖਲੂਕਾਤ ਕਿਵੇਂ ਹੋਇਆ? ਫਿਰ ਧਰਤੀ ਮੇਂ ਤੇਰੀ ਸਿਕਦਾਰੀ, ਅਵਰ ਜੂਨ ਪਨਹਾਰੀ ਵਾਲੇ ਮੰਜ਼ਿਲ ਤੇ ਇਹ ਨਹੀਂ ਪਹੁੰਚਿਆ। ਇਸ ਲਈ ਵੀ ਜਨਮ ਉਹਨਾਂ ਦਾ ਸਫਲ ਹੈ, ਉਹਨਾਂ ਦਾ ਜਨਮ ਦੀ ਖੱਟੀ ਸਫਲ ਹੈ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਜਿਨ੍ਹਾਂ ਨੇ ਇਹ ਖੱਟੀ ਕੀਤੀ ਸਤਿਗੁਰ ਦੀ ਕਰਨੀ ਕਮਾਣੀ ਕਰਕੇ, ਉਹ ਭਲੇ ਵਣਜਾਰੇ ਰਹੇ, ਭਲਾ ਵਪਾਰ ਕਰਕੇ ਗਏ ਦੁਨੀਆ ਤੋਂ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਇਸ ਤਰ੍ਹਾਂ ਫਿਰ ਜਿਨ੍ਹਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਅੰਦਰੋਂ ਪਵਿੱਤਰ ਹੋ ਜਾਂਦੇ ਨੇ, ਉਹਨਾਂ ਦਾ ਫਿਰ ਮਨ ਜਿਹੜਾ ਗੁਰੂ ਵਿੱਚ ਜੁੜ ਜਾਂਦਾ ਹੈ, ਗੁਰੂ ਦੀ ਬਾਣੀ ਵਿੱਚ ਜੁੜ ਜਾਂਦਾ ਹੈ। ਸਦਾ ਰਹੇ ਗੁਰ ਨਾਲੇ, ਸਦਾ ਗੁਰੂ ਦੇ ਨਾਲ ਰਹਿੰਦੇ। ਗੁਰੂ ਦੇ ਨਾਲ ਇੱਥੇ ਗੁਰੂ ਦੀ ਕੋਈ ਸਰੀਰਕ ਸੰਗਤ ਦੀ ਗੱਲ ਨਹੀਂ ਹੈ, ਸੁਰਤ ਸ਼ਬਦ ਦੇ ਮੇਲ ਦੀ ਗੱਲ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਗੁਰੂ ਦੇ ਨਾਲ ਰਹਿਣਾ, ਭਾਵ ਬਹਿੰਦੇ ਉੱਠਦੇ, ਹਰ ਘੜੀ, ਹਰ ਪਲ, ਹਰ ਕੰਮ ਕਾਜ ਕਰਦੇ ਹਾਂ, ਅਸੀਂ ਗੁਰੂ ਦੀ ਬਾਣੀ ਨੂੰ ਵਿੱਚ ਰੱਖਣਾ ਹੈ, ਬਾਣੀ ਦੇ ਉੱਤੇ ਤੋਲ ਲੈਣਾ ਹੈ, ਸਕਰੀਨਿੰਗ ਕਰ ਲੈਣੀ ਹੈ ਕਿ ਕਿਆ ਇਹ ਕਰਮ ਕਰਨ ਲਈ ਮੈਨੂੰ ਮੇਰਾ ਗੁਰੂ ਆਗਿਆ ਦਿੰਦਾ ਹੈ, ਗੁਰੂ ਦੀ ਬਾਣੀ ਪ੍ਰਵਾਨ ਕਰਦੀ ਹੈ ਇਸ ਕਰਮ ਨੂੰ? ਨਹੀਂ ਕਰਦੀ, ਤਾਂ ਉਸ ਕਰਮ ਨੂੰ ਫੌਰਨ ਮਨ ਚੋਂ ਨਿਕਾਰ ਦੇਣਾ ਹੈ ਔਰ ਗੁਰੂ ਦੀ ਬਾਣੀ ਅਨੁਸਾਰ ਕਰਨੀ ਕਮਾਣੀ ਹੈ। ਇਸ ਨਾਲ ਫਿਰ ਇਹ ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਉਹ ਮਾਨੋ ਗੁਰੂ ਦੇ ਨਾਲ ਨੇ, ਗੁਰੂ ਨਾਲ ਵਸਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।